ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਖਾਸ ਆ ਜੀ ਆਪਣੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਪੌਲੀ ਹਾਊਸ ਆ, ਮੌੜ ਤਲਵੰਡੀ ਰੋਡ ਤੇ ਆਪਾਂ ਜਾ ਰਹੇ ਸੀਗੇ। ਬਾਈਆਂ ਕੋਲੇ ਪਹਿਲਾਂ ਖੀਰਾ ਲੱਗਿਆ ਹੋਇਆ ਸੀਗਾ ਚਾਈਨਾ ਦਾ ਸੀਡਲੈਸ, ਚੰਗਾ ਮਾਰਜਨ ਹੋਇਆ, ਮਿਹਨਤ ਤਾਂ ਜ਼ਰੂਰ ਹੈਗੀ ਆ ਜੀ। ਤਿੰਨ ਏਕੜ 'ਚ ਲੱਗਿਆ ਹੋਇਆ ਜੀ ਪੋਲੀ ਹਾਊਸ। ਹੁਣ ਇਹ ਆਲੂ ਦਾ ਸੀਡ ਤਿਆਰ ਕਰਨਗੇ ਬਾਈ, ਲੱਗੇ ਹੋਏ ਆ, ਵੱਟਾਂ ਪਾਈ ਜਾਂਦੇ ਆ ਜੀ। ਇਹ ਹੈਗਾ ਜੀ ਥੋੜਾ ਜਿਹਾ ਮਿਹਨਤ ਵਾਲਾ ਕੰਮ ਆ, ਪਰ ਖੇਤੀ ਬਹੁਤ ਵਧੀਆ ਹੈਗੀ ਆ ਇਹ। ਜਿਹੜੇ ਬੱਚੇ ਬੀਐਸਸੀ ਐਗਰੀਕਲਚਰ ਕਰਕੇ ਪੜ੍ਹਾਈ ਬਾਹਰ ਜਾ ਰਹੇ ਆ ਜੀ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ। ਮਿਹਨਤ ਜ਼ਰੂਰ ਹੈਗੀ ਆ ਤੇ ਆਮਦਨ ਬਹੁਤ ਵਧੀਆ ਹੈਗੀ ਆ। ਲੋਕੇਸ਼ਨ ਇਹਦੀ ਹੈਗੀ ਆ ਜੀ ਤਲਵੰਡੀ ਮੌੜ ਰੋਡ ਤੇ। ਆਲੂਆਂ ਦਾ ਸੀਡ ਤਿਆਰ ਕਰਨਗੇ ਬਾਈ। ਜਿਹੜੇ ਕਿਸਾਨ ਵੀਰ ਸੀਡ ਲੈਣਾ ਚਾਹੁੰਦੇ ਆ, ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜੀ। ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਇਦੋਂ ਪਹਿਲਾਂ ਖੀਰਾ ਲਾਇਆ ਸੀਗਾ ਸੀਡਲੈਸ ਚਾਈਨਾ ਦਾ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ ਤੁਹਾਨੂੰ। ਜੇ ਇਹਦੇ ਬਾਰੇ ਜਾਣਕਾਰੀ ਲੈਣੀ ਆ, ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ ਜੀ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।